ਕਮਾਉਣ ਦੇ ਲਈ ਅਮਰੀਕਾ ਗਏ ਭਾਰਤੀ ਨਾਗਰਿਕਾਂ ਨੂੰ ਡਿਪੋਰਟ ਕੀਤਾ ਜਾ ਰਿਹਾ। ਭਾਰਤੀ ਮੂਲ ਦੇ 119 ਨਾਗਰਿਕਾਂ ਨੂੰ ਸ਼੍ਰੀ ਗੁਰੂ ਰਾਮਦਾਸ ਇੰਟਰਨੈਸ਼ਨਲ ਏਅਰਪੋਰਟ ਅੰਮ੍ਰਿਤਸਰ ਵਿਖੇ ਰਾਤ ਦੇ ਕਰੀਬ 10 ਵਜੇ ਉਤਾਰੇਗਾ ਜਹਾਜ਼ ਤੇ ਡਿਪੋਰਟ ਹੋਏ ਭਾਰਤੀਆਂ ਨੂੰ amritsar airport ਤੇ ਉਤਾਰਨ ਤੇ ਪੰਜਾਬ ਵਾਸੀਆਂ ਦੇ ਵਿੱਚ ਕਾਫੀ ਜ਼ਿਆਦਾ ਰੋਸ ਹੈ। ਦਿੱਲੀ, ਬੰਬੇ ਅਤੇ ਹੋਰ ਸੂਬਿਆਂ ਦੇ ਏਅਰਪੋਰਟ ਛੱਡ ਕੇ ਅੰਮ੍ਰਿਤਸਰ ਪੰਜਾਬ ਦਾ ਹੀ ਕਿਉਂ ਏਅਰਪੋਰਟ ਚੁਣਿਆ? ਸੋ ਪੰਜਾਬ ਵਾਸੀਆਂ ਦੇ ਨਾਲ ਕੀਤਾ ਜਾ ਰਿਹਾ ਵਿਤਕਰਾ, ਪੰਜਾਬ ਦੇ ਅਕਸ ਨੂੰ ਵਿਗਾੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਘਰ ਦੀ ਨੂੰ ਉੱਚਾ ਅਤੇ ਆਪਣੇ ਭਵਿੱਖ ਨੂੰ ਲਈ ਅਮਰੀਕਾ ਗਏ ਭਾਰਤੀਆਂ ਨੂੰ ਕਿਤੇ ਅਮਰੀਕਾ ਸਰਕਾਰ ਵੱਲੋਂ ਜਿਹੜਾ ਡਿਪੋਰਟ ਕੀਤਾ ਜਾ ਰਿਹਾ। ਜਿਸ ਤਰੀਕੇ ਨਾਲ 5 ਫਰਵਰੀ ਨੂੰ ਪਹਿਲੀ ਫਲਾਈਟ ਆਈ ਸੀ, ਜਿਹਦੇ ਵਿੱਚ 104 ਦੇ ਕਰੀਬ ਜਿਹੜੇ ਭਾਰਤੀ ਲੋਕ ਸੀਗੇ ਉਹ ਫਲਾਈਟ ਵਿੱਚ ਆਏ ਸੀਗੇ, ਉਹਨਾਂ ਨੂੰ ਸ਼੍ਰੀ ਗੁਰੂ ਰਾਮਦਾਸ ਇੰਟਰਨੈਸ਼ਨਲ ਏਅਰਪੋਰਟ ਅੰਮ੍ਰਿਤਸਰ ਵਿਖੇ ਉਤਾਰਿਆ ਗਿਆ ਸੀ। ਤੇ ਅੱਜ ਜਿਹੜੀ ਦੂਜੀ ਫਲਾਈਟ ਰਾਤ ਨੂੰ 10 ਵਜੇ ਦੇ ਕਰੀਬ ਜਿਹੜੀ ਪਹੁੰਚ ਰਹੀ ਹੈ, ਜਿਹਦੇ ਵਿੱਚ 119 ਦੇ ਕਰੀਬ ਜਿਹੜੇ ਭਾਰਤੀਆਂ ਨੂੰ ਇੱਥੇ ਲਿਆਂਦਾ ਜਾ ਰਿਹਾ। ਜਿਸ ਤਰੀਕੇ ਨਾਲ ਪਿਛਲੀ ਫਲਾਈਟ ਵਿੱਚ ਹੱਥਕੜੀਆਂ ਬੇੜੀਆਂ ਲਗਾ ਕੇ ਲਿਆਂਦਾ ਗਿਆ ਸੀ ਤੇ ਕਾਫੀ ਸਰਕਾਰਾਂ ਵੱਲੋਂ ਵੀ ਰੋਸ ਕੀਤਾ ਗਿਆ ਤੇ ਪਬਲਿਕ ਵੱਲੋਂ ਵੀ ਇਸ ਚੀਜ਼ ਦਾ ਰੋਸ ਕੀਤਾ ਗਿਆ ਸੀ ਕਿ ਇਹ ਜਿਹੜੇ ਲੋਕ ਸੀਗੇ ਕਿਤੇ ਨਾ ਕਿਤੇ ਰੋਜੀ ਰੋਟੀ ਕਮਾਉਣ ਲਈ ਗਏ ਸੀ, ਕੋਈ ਕਿਸੇ ਤਰ੍ਹਾਂ ਦਾ ਕ੍ਰਿਮੀਨਲ ਕੈਟਾਗਰੀ ਨਾਲ ਨਹੀਂ ਗਏ, ਕਿਸੇ ਤਰ੍ਹਾਂ ਦਾ ਕੋਈ ਗਲਤ ਕੰਮ ਕਰਨ ਨਹੀਂ ਗਏ। ਪਰ ਅੱਜ ਜਿਹੜੀ ਦੂਜੀ ਫਲਾਈਟ ਆ ਰਹੀ ਹੈ ਉਸ ਵਿੱਚ ਦੇਖਣਾ ਹੋਏਗਾ ਕਿ ਕਿਸ ਤਰੀਕੇ ਨਾਲ ਇਹਨਾਂ ਜਿਹੜੇ 119 ਆ ਰਹੇ ਆ ਉਹਨਾਂ ਨੂੰ ਜਿਹੜਾ ਭਾਰਤੀਆਂ ਨੂੰ ਲਿਆਂਦਾ ਜਾਂਦਾ। ਉਸ ਤੋਂ ਬਾਅਦ ਚ ਪੰਜਾਬ ਸਰਕਾਰ ਵੱਲੋਂ ਵੀ ਕਿਤੇ ਨਾ ਕਿਤੇ ਇਸ ਚੀਜ਼ ਤੇ ਵੀ ਗੱਲ ਕੀਤੀ ਜਾ ਰਹੀ ਹੈ, ਖਦਸ਼ਾ ਕੀਤਾ ਜਾ ਰਿਹਾ ਕਿ ਲਗਾਤਾਰ amritsar airport ਨੂੰ ਹੀ ਕਿਉਂ ਚੁਣਿਆ ਜਾ ਰਿਹਾ, ਕਿਉਂਕਿ ਜਦ ਲਗਾਤਾਰ ਇਹ ਜਿਹੜੀਆਂ ਇੰਟਰਨੈਸ਼ਨਲ ਫਲਾਈਟਾਂ ਨੇ ਇਹ ਦਿੱਲੀ 'ਚ ਕਿਉਂ ਨਹੀਂ ਉਤਰਦੀਆਂ, ਬੰਬੇ ਕਿਉਂ ਨਹੀਂ ਉਤਰਦੀਆਂ ਜਾਂ ਕਿਤੇ ਹੋਰ ਸੂਬਿਆਂ 'ਚ ਕਿਉਂ ਨਹੀਂ ਉਤਰਦੀਆਂ, ਇਹਨਾਂ ਨੂੰ ਅੰਮ੍ਰਿਤਸਰ 'ਚ ਹੀ ਕਿਉਂ ਉਤਾਰਿਆ ਜਾ ਰਿਹਾ। ਕਿਤੇ ਨਾ ਕਿਤੇ ਪੰਜਾਬੀਆਂ ਦਾ ਅਕਸ ਵਿਗਾੜਨ ਲਈ ਇਹ ਅਜਿਹੀਆਂ ਫਲਾਈਟਾਂ ਜਿਹੜੀਆਂ ਇੱਥੇ ਉਤਾਰੀਆਂ ਜਾ ਰਹੀਆਂ ਨੇ। ਇਸ ਦੇ ਨਾਲ ਅਸੀਂ ਲੋਕਾਂ ਨਾਲ ਵੀ ਗੱਲ ਕਰਦੇ ਹਾਂ, ਲੋਕ ਇਸ ਚੀਜ਼ ਨੂੰ ਕਿਸ ਤਰੀਕੇ ਨਾਲ ਸਮਝ ਰਹੇ ਨੇ। ਅਜਿਹੀਆਂ ਫਲਾਈਟਾਂ ਉਤਰਦੀਆਂ ਨੇ ਅੰਮ੍ਰਿਤਸਰ ਦੇ ਵਿੱਚ ਜਿਹੜੀਆਂ ਕਿ ਡਿਪੋਰਟ ਹੋ ਕੇ ਭਾਰਤੀ ਮੂਲ ਦੇ ਲੋਕ ਆ ਰਹੇ ਨੇ, ਪਰ ਉਹ ਡਿਪੋਰਟ ਹੋ ਕੇ ਆ ਰਹੇ ਨੇ ਤੇ ਉਹਨਾਂ ਨੂੰ ਅੰਮ੍ਰਿਤਸਰ 'ਚ ਹੀ ਕਿਉਂ ਉਤਾਰਿਆ ਜਾਂਦਾ, ਲੋਕ ਕਿਸ ਤਰੀਕੇ ਨਾਲ ਵੇਖਦੇ ਨੇ, ਅਸੀਂ ਲੋਕਾਂ ਨਾਲ ਵੀ ਗੱਲ ਕਰਦੇ। ਕਿਸ ਤਰੀਕੇ ਨਾਲ ਵੇਖਦੇ ਹੋ ਜਿਸ ਤਰੀਕੇ ਨਾਲ ਡਿਪੋਰਟ ਹੋ ਕੇ ਜਿਹੜੇ ਆ ਰਹੇ ਨੇ ਅਮਰੀਕਾ ਤੋਂ ਤੇ ਉਹਨਾਂ ਨੂੰ ਇੱਥੇ ਪੰਜਾਬ ਵਿੱਚ amritsar airport ਤੇ ਉਤਾਰਿਆ, ਕਿਸ ਤਰੀਕੇ ਨਾਲ ਵੇਖਦੇ ਹੋ?
ਮੈਂ ਕਿਹਾ ਜੀ ਤਾਨਾਸ਼ਾਹੀ ਇਹ ਕਰ ਰਹੇ ਜੀ ਸਰਕਾਰ, ਜਿਹੜੀ ਉੱਥੋਂ ਦੀਆਂ ਸਰਕਾਰਾਂ ਤਾਨਾਸ਼ਾਹੀ ਕਰ ਰਹੀਆਂ ਵਾ। ਦੇਖੋ ਹੱਥ ਕੜੀਆਂ ਪੈਰਾਂ ਨੂੰ ਵੀ ਬੇੜੀਆਂ ਲਾ ਕੇ ਭੇਜ ਰਹੇ ਆ। ਭੇਜਣਾ ਤੁਸੀਂ ਚਲੋ ਸਾਡੇ ਗਏ ਸ਼ਰਨਾਰਥੀ ਗਏ ਜਿਹੜੇ, ਉਹਨਾਂ ਨੂੰ ਭੇਜਣਾ ਤੁਸੀਂ ਉਸ ਤਰ੍ਹਾਂ ਸਿੰਪਲ ਦੇ ਤਰੀਕੇ ਭੇਜੋ। ਫਿਰ ਹੋਰ ਵੀ ਹਰਿਆਣੇ ਵੀ ਉਤਾਰ ਸਕਦੇ, ਦਿੱਲੀ ਵੀ ਉਤਾਰ ਸਕਦੇ ਉਹਨਾਂ ਨੂੰ। ਜ਼ਰੂਰੀ ਨਹੀਂ ਪੰਜਾਬ ਨੂੰ ਟਾਰਗੇਟ ਕੀਤਾ ਜਾ ਰਿਹਾ। ਪੰਜਾਬ ਨੂੰ ਪਤਾ ਨਹੀਂ ਕਿਉਂ ਟਾਰਗੇਟ ਕੀਤਾ ਜਾ ਰਿਹਾ, ਸਮਝ ਨਹੀਂ ਆ ਰਹੀ ਸਰਕਾਰਾਂ ਕਿਉਂ ਕਰ ਰਹੀਆਂ।
ਪਰ ਕੀ ਲੱਗਦਾ ਕੀ ਹੈ, ਕਿਉਂਕਿ ਜਿਸ ਤਰੀਕੇ ਨਾਲ ਭਗਵੰਤ ਸਿੰਘ ਮਾਨ ਜਿਹੜੇ ਪੰਜਾਬ ਦੇ ਮੁੱਖ ਮੰਤਰੀ, ਉਹ ਵੀ ਇਸ ਚੀਜ਼ ਦਾ ਵਿਰੋਧ ਕਰਦੇ ਨਜ਼ਰ ਆਉਂਦੇ ਨੇ, ਉਹਨਾਂ ਨੂੰ ਵੀ ਇੱਕ
ਮੈਂ ਕੱਲ੍ਹ ਹੀ ਮੈਨੂੰ ਪਤਾ ਲੱਗਾ ਜੀ ਭਗਵੰਤ ਸਿੰਘ ਮਾਨ ਜੀ ਅੰਮ੍ਰਿਤਸਰ ਪਹੁੰਚੇ ਹੋਏ ਨੇ, ਉਹ ਵੀ ਇਸ ਦਾ ਵਿਰੋਧ ਕਰ ਰਹੇ ਨੇ ਇਹਦਾ, ਇਸ ਚੀਜ਼ ਦਾ। ਸਾਡੇ NRI ਮੰਤਰੀ ਹੈਗੇ ਆ ਕੁਲਦੀਪ ਸਿੰਘ ਧਾਰੀਵਾਲ ਜੀ, ਉਹ ਵੀ ਇਹਦਾ ਵਿਰੋਧ ਕਰ ਰਹੇ ਨੇ ਵੀ ਪੰਜਾਬ 'ਚ ਨਹੀਂ ਉਤਾਰਨਾ ਚਾਹੀਦਾ, ਹੋਰ ਕਿਤੇ ਉਤਾਰਨ, ਹਰਿਆਣੇ ਉਤਾਰਨ, ਦਿੱਲੀ ਉਤਾਰਨ। ਉੱਥੋਂ ਦੇ ਵੀ ਸ਼ਰਨਾਰਥੀ ਹੈਗੇ, ਜ਼ਰੂਰੀ ਨਹੀਂ ਪੰਜਾਬ ਦੇ ਹੀ ਹੈਗੇ ਸਿਰਫ।
ਹਾਂਜੀ ਭਾਜੀ, ਕੀ ਕਹਿਣਾ ਚਾਹੁੰਦੇ ਹੋ, ਕਿਸ ਤਰੀਕੇ ਨਾਲ ਵੇਖਦੇ ਹੋ ਜਿਸ ਤਰੀਕੇ ਨਾਲ ਜਿਹੜੇ ਡਿਪੋਰਟ ਹੋ ਕੇ ਆ ਰਹੇ ਨੇ ਅਮਰੀਕਾ ਤੋਂ ਤੇ ਉਹਨਾਂ ਨੂੰ ਇੱਥੇ ਅੰਮ੍ਰਿਤਸਰ ਦੇ ਏਅਰਪੋਰਟ ਤੇ ਉਤਾਰਿਆ ਜਾ ਰਿਹਾ, ਕਿਸ ਤਰੀਕੇ ਨਾਲ ਵੇਖਦੇ ਹੋ?
ਵੇਖੋ ਜੀ ਸਰ, ਗੱਲ ਇਦਾਂ ਵੀ ਏਅਰਪੋਰਟ ਹੀ ਕਿਉਂ ਚੁਣਿਆ ਜਾ ਰਿਹਾ? ਜਿੱਦਾਂ ਕਿ ਪਿੱਛੇ ਸਾਡੇ ਮੁੱਖ ਮੰਤਰੀ ਸਾਹਿਬ ਮਾਨਯੋਗ bhagwant mann ਜੀ ਨੇ ਕਿਹਾ ਸੀ ਕਿ ਅੰਮ੍ਰਿਤਸਰ ਵਿੱਚ ਕਿਉਂ ਏਅਰਪੋਰਟ ਚੁਣਿਆ ਜਾ ਰਿਹਾ, ਹੋਰ ਵੀ ਸਟੇਟਾਂ ਵਿੱਚ ਉਤਾਰਿਆ ਜਾ ਸਕਦਾ ਹੈ। ਇਹ ਕਿ ਪੰਜਾਬ ਦੇ ਨਾਲ ਬਹੁਤ ਵਿਤਕਰਾ ਕੀਤਾ ਜਾ ਰਿਹਾ, ਜਿਸ ਕਰਕੇ ਅਮਰੀਕਾ ਸਰਕਾਰ ਨੂੰ ਬਹੁਤ ਗਲਤ ਕਰ ਰਹੀ ਹੈ। ਨੌਜਵਾਨ ਕਮਾਉਣ ਵਾਸਤੇ ਜਾ ਰਹੇ ਨੇ, ਇਹਨਾਂ ਨੂੰ ਡਿਪੋਰਟ ਕਰਕੇ ਭੇਜਿਆ ਜਾ ਰਿਹਾ। ਇਹਨਾਂ ਜਵਾਨਾਂ ਦੇ ਨਾਲ ਬਹੁਤ ਜ਼ਿਆਦਾ ਧੱਕਾ ਹੋ ਰਿਹਾ ਜੀ।
ਪਰ ਕੀ ਕਹਿਣਾ ਚਾਹੁੰਦੇ ਹੋ, ਜਿਸ ਤਰੀਕੇ ਨਾਲ ਤੁਸੀਂ ਗੱਲ ਕੀਤੀ ਸੀ, ਭਗਵੰਤ ਸਿੰਘ ਮਾਨ ਜੀ ਨੇ, ਪੰਜਾਬ ਦੇ ਮੁੱਖ ਮੰਤਰੀ, ਉਹਨਾਂ ਨੇ ਕਿਹਾ ਵਾ ਕਿ ਇਹ ਅਜਿਹੀਆਂ ਫਲਾਈਟਾਂ ਹੋਰ ਕਿਤੇ ਕਿਉਂ ਨਹੀਂ ਉਤਰਦੀਆਂ, ਇਸ ਅੰਮ੍ਰਿਤਸਰ ਨੂੰ ਕਿਉਂ ਨਿਸ਼ਾਨਾ ਬਣਾਇਆ ਜਾਂਦਾ, ਕੀ ਲੱਗਦਾ ਕੀ ਹੈ?
ਹਾਂਜੀ, ਬਿਲਕੁਲ ਜੀ, ਇਹ ਗੱਲ ਸਹੀ ਹੈ, ਹੋਰ ਸਟੇਟਾਂ ਵਿੱਚ ਵੀ ਉਤਾਰਿਆ ਜਾ ਸਕਦਾ। ਇਹ ਪੰਜਾਬ ਦੇ ਨਾਲ ਮੋਦੀ ਜੀ ਬਹੁਤ ਜ਼ਿਆਦਾ ਧੱਕਾ ਕਰ ਰਹੇ ਨੇ। ਇਹ ਗੁਜਰਾਤ, ਜਿਵੇਂ ਗੁਜਰਾਤ ਹੋ ਗਿਆ, ਦਿੱਲੀ ਹੋ ਗਿਆ, ਉਧਰ ਹੀ ਉਤਾਰੇ ਜਾ ਸਕਦੇ ਨੇ। ਇੱਥੇ ਏਅਰਪੋਰਟ ਅੰਮ੍ਰਿਤਸਰ ਨੂੰ ਨਿਸ਼ਾਨਾ ਕਿਉਂ ਬਣਾਇਆ ਜਾ ਰਿਹਾ? ਇਹ ਬਹੁਤ ਗਲਤ ਹੋ ਰਿਹਾ ਜੀ।
ਲਗਾਤਾਰ ਅਸੀਂ ਲੋਕਾਂ ਨਾਲ ਗੱਲ ਕਰ ਰਹੇ ਸੀ ਕਿ ਲੋਕ ਕਿਸ ਤਰੀਕੇ ਨਾਲ ਵੇਖਦੇ ਨੇ ਕਿ ਜਿਹੜੇ ਵੀ ਡਿਪੋਰਟ ਹੋ ਕੇ ਭਾਰਤੀ ਮੂਲ ਦੇ ਲੋਕ ਆ ਰਹੇ ਨੇ, ਉਹਨਾਂ ਨੂੰ amritsar airport ਉੱਤੇ ਉਤਾਰਿਆ ਜਾ ਰਿਹਾ। ਕਿਤੇ ਨਾ ਕਿਤੇ ਲੋਕ ਵੀ ਇਸ ਚੀਜ਼ ਲਈ ਸਰਕਾਰਾਂ ਦਾ ਵਿਰੋਧ ਕਰਦਾ ਨਜ਼ਰ ਆਉਂਦੇ ਨੇ ਤੇ ਨਾਲ ਨਾਲ ਕਿਤੇ ਨਾ ਕਿਤੇ ਸਰਕਾਰਾਂ ਨੂੰ ਅਪੀਲ ਕਰ ਰਹੇ ਨੇ ਕਿ ਜਿਸ ਤਰੀਕੇ ਨਾਲ ਇਹ ਇਹਨਾਂ ਨੂੰ ਦਿੱਲੀ ਵੀ ਉਤਾਰਿਆ ਜਾ ਸਕਦਾ, ਬੰਬੇ ਵੀ ਉਤਾਰਿਆ ਜਾ ਸਕਦਾ, ਕਿਉਂਕਿ ਇਹ ਸਾਰਿਆਂ ਰਾਜਾਂ ਦੇ ਜਿਹੜੇ ਲੋਕ ਨੇ, ਸਾਰਿਆਂ ਸੂਬਿਆਂ ਦੇ ਲੋਕ ਨੇ, ਇਕੱਲੇ ਪੰਜਾਬ ਦੇ ਲੋਕ ਨਹੀਂਗੇ। ਪਰ ਇਹਨਾਂ ਨੂੰ ਪੰਜਾਬ ਨੂੰ ਹੀ ਕਿਉਂ ਚੁਣਿਆ ਜਾ ਰਿਹਾ? ਕਿਉਂਕਿ ਪੰਜਾਬੀਆਂ ਦਾ ਅਕਸ ਵਿਗਾੜਨ ਦੀ ਕਿਉਂ ਪਲੈਨਿੰਗ ਕੀਤੀ ਜਾ ਰਹੀ ਹੈ? ਨਾਲ ਨਾਲ ਕਿਤੇ ਨਾ ਕਿਤੇ ਭਗਵੰਤ ਸਿੰਘ ਮਾਨ ਵੱਲੋਂ ਵੀ ਜਿਹੜਾ ਸਰਕਾਰ ਵੱਲੋਂ ਵੀ ਕੱਲ੍ਹ ਦਾ ਇਸ ਚੀਜ਼ ਨੂੰ ਕਿਹਾ ਗਿਆ ਕਿ ਸਰਕਾਰ ਨੂੰ ਇਸ ਚੀਜ਼ ਤੇ ਗੌਰ ਕਰਨਾ ਚਾਹੀਦਾ ਅਤੇ ਜਿੰਨੇ ਵੀ ਡਿਪੋਰਟ ਹੋ ਕੇ ਆ ਰਿਹਾ ਉਹਨਾਂ ਨੂੰ ਅੰਮ੍ਰਿਤਸਰ ਦੀ ਬਜਾਏ ਦਿੱਲੀ ਜਾਂ ਕਿਤੇ ਹੋਰ ਸੂਬਿਆਂ ਦੇ ਵਿੱਚ ਵੀ ਉਤਾਰਨਾ ਚਾਹੀਦਾ। ਬਾਕੀ ਤੁਸੀਂ ਇਸੇ ਤਰ੍ਹਾਂ ਨਾਲ ਜੁੜੇ ਰਹੋ।